ਦੀਆਂ ਵਾ। ਪੂਰੇ ਭਾਰਤ 'ਚ ਆਪਾਂ ਅੱਜ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਉਹਦੇ ਵਿੱਚ ਬਿਜਲੀ ਬਿੱਲ 2025 ਤੇ ਆ ਜਿਹੜਾ ਬੀਜ ਪ੍ਰਣਾਲੀ, ਬੀਜ ਭੰਡਾਰ ਨਵੇਂ ਕਾਰਪੋਰੇਟ ਘਰਾਣਿਆਂ ਨੂੰ ਦੇਣ ਜਾ ਰਹੇ ਆ। ਇਹ ਦੋ ਏਜੰਡਿਆਂ ਤੇ ਬੁਲਾਰੇ ਪਹਿਲਾਂ ਬਹੁਤ ਬੋਲ ਚੁੱਕੇ ਆ, ਬੜਾ ਸੁਣਿਆ, ਬਿਜਲੀ ਬੋਰਡ ਦੇ ਪੁਰਾਣੇ ਆਗੂ ਬੋਲੇ ਆ ਵੀ ਸਾਨੂੰ ਸਹਿਯੋਗ ਨਹੀਂ ਦਿੱਤਾ ਪਹਿਲਾਂ ਸਮਿਆਂ 'ਚ। ਪਰ ਮੈਂ ਸਪਸ਼ਟ ਕਰਦਾ ਵੀ ਮੁੱਢ ਤੋਂ ਲੈ ਕੇ ਜਦੋਂ ਨਿੱਜੀਕਰਨ ਦਾ ਕੁਹਾੜਾ ਤੁਹਾਡੇ ਤੇ ਚੱਲਿਆ ਸੀਗਾ, ਅਸੀਂ ਉਸ ਟਾਈਮ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਤੇ ਸਾਡੀ ਕਿਸਾਨ ਜਥੇਬੰਦੀ ਵੱਲੋਂ ਸਮਰਥਨ ਕੀਤਾ ਸੀਗਾ ਤੇ ਲੋਕਾਂ ਨੂੰ ਦੱਸਿਆ ਸੀਗਾ ਵੀ ਅੱਜ ਜਿਹੜੇ ਅੰਬਾਨੀ ਅਡਾਨੀ ਇਸ ਬਿਜਲੀ ਬੋਰਡ ਤੇ ਆਪਦਾ ਕਬਜ਼ਾ ਕਰਨ ਚਾਹੁੰਦੇ ਆ, ਇਹ ਪਹਿਲਾਂ ਜਾ ਕੇ ਭਾਖੜਾ ਤੋਂ ਦੇਖ ਲੈਣ ਵੀ ਜਿਹੜੀਆਂ ਲਾਈਨਾਂ ਨਿਕਲੀਆਂ ਵਾ, ਕਿੱਡੇ ਕਿੱਡੇ ਪਹਾੜਾਂ ਤੋਂ ਲਾਈਨਾਂ ਕੱਢ ਕੇ ਇਹ ਬਿਜਲੀ ਬੋਰਡ ਦੇ ਕੰਮ ਇਹ ਲੈ ਕੇ ਆਏ ਆ। ਅੱਜ ਤੁਸੀਂ ਇਹਨਾਂ ਦੇ ਹੱਥਾਂ ਦੇ ਵਿੱਚੋਂ ਇਹ ਜਿਹੜਾ ਇਹਨੂੰ ਨਿੱਜੀਕਰਨ ਕਰਕੇ ਇਹਨਾਂ ਦੇ ਰੁਜ਼ਗਾਰ ਖੋਹ ਰਹੇ ਹੋ। ਇਸੇ ਤਰ੍ਹਾਂ ਹੀ ਆਪਾਂ ਦੇਖ ਰਹੇ ਹਾਂ ਵੀ ਅੱਜ ਜੋ ਵੱਡਾ ਹਮਲਾ ਹੋ ਰਿਹਾ ਵਾ, ਬਿਜਲੀ ਦੇ ਬਿੱਲ ਆ ਜਿਹੜੇ ਪਹਿਲੀ ਅਸੀਂ ਦੇ ਨਹੀਂ ਸਕਦੇ, ਸਾਡੀ ਪਹੁੰਚ ਤੋਂ ਬਾਹਰ ਹੋ ਗਏ ਆ। ਅੱਜ ਇਹਨਾਂ ਨੇ ਬਿਜਲੀ ਐਕਟ ਜਿਹੜਾ ਨਵਾਂ ਲੈ ਕੇ ਆਂਦਾ, ਲੈ ਕੇ ਆ ਰਹੇ ਆ, ਉਹਦੇ ਵਿੱਚ ਜਿਹੜੀ ਬਿਜਲੀ ਆ, ਉਹ ਜਿਹੜੇ ਕਾਰਪੋਰੇਟ ਆ ਉਹਨਾਂ ਨੂੰ ਵੀ ਇਹੋ ਰੇਟ ਆ, ਜਿਹੜੇ ਮਜ਼ਦੂਰ ਆ, ਜਿਹੜੇ ਬੇਜ਼ਮੀਨੇ ਆ, ਉਹਨਾਂ ਨੂੰ ਵੀ ਉਹੀ ਰੇਟ ਲੱਗਣਾ ਵਾ। ਇਹਦੇ ਵਿੱਚ ਇੱਕ ਨਵੀਂ ਚੀਜ਼ ਇਹ ਵੀ ਆਈ ਆ ਵੀ ਇਹ ਜਿਹੜੀ ਬਿਜਲੀ ਆ, ਜਿਹੜੇ ਕਾਰਪੋਰੇਟ ਆ, ਅੰਬਾਨੀ ਅਡਾਨੀ ਆ, ਉਹਨਾਂ ਨੇ ਬਿਜਲੀ ਖਰੀਦ ਕੇ ਆਪਣੇ ਪ੍ਰੋਜੈਕਟ ਲਾਉਣੇ ਆ। ਉਹ ਪ੍ਰੋਜੈਕਟਾਂ ਤੋਂ ਗਾਂਹ ਬਿਜਲੀ ਤੁਹਾਨੂੰ ਵੇਚਣੀ ਆ। ਉਹ ਕਿਹੜੇ ਭਾਅ ਵੇਚਣਗੇ ਤੁਹਾਨੂੰ, ਉਹਨਾਂ ਦੀ ਮਰਜ਼ੀ ਦਾ ਰੇਟ ਹੋਊਗਾ। ਜਿਵੇਂ ਆਪਾਂ ਵੇਖ ਰਹੇ ਆ, ਹਵਾਈ ਅੱਡੇ ਆ ਜਿਹੜੇ, ਇਹ ਵੀ ਇਹਨਾਂ ਦੇ ਕਾਰਪੋਰੇਟਾਂ ਦੇ ਕਬਜ਼ੇ ਵਿੱਚ ਆਏ ਆ। ਟਿਕਟ ਉਹੀ ਹੁੰਦੀ ਆ, ਜਿਵੇਂ ਆਪਾਂ ਜਗਰਾਉਂ ਤੋਂ ਰਾਏਕੋਟ ਜਾਂਦੇ ਆ, ਬੱਸ ਦਾ ਕਿਰਾਇਆ ਇੱਕ ਹੀ ਹੁੰਦਾ ਵਾ। ਇਸੇ ਤਰ੍ਹਾਂ ਹੀ ਇਹ ਜਿਹੜੇ ਵੱਡੇ ਕਾਰਪੋਰੇਟ ਆ, ਇਹ ਪੂਰੇ ਜਹਾਜ਼ਾਂ ਦੀਆਂ ਟਿਕਟਾਂ ਪਹਿਲਾਂ ਹੀ ਖਰੀਦ ਲੈਂਦੇ ਆ, ਸਾਲ 2 ਸਾਲ ਪਹਿਲਾਂ। ਉਹ ਮੁੜ ਕੇ ਮਰਜ਼ੀ ਦੇ ਭਾਅ ਆਪਾਂ ਨੂੰ ਵੇਚਦੇ ਆ। ਆਪਾਂ ਦੇਖਦੇ ਆ ਕਿਤੇ ਕੈਨੇਡਾ ਦੀ ਟਿਕਟ 60, 50, 60 ਹਜ਼ਾਰ ਨੂੰ ਮਿਲਦੀ ਆ, ਕਿਤੇ 1.25 ਲੱਖ ਨੂੰ ਹੋ ਜਾਂਦੀ ਆ। ਇਹੀ ਕੁਝ ਆਪਣਾ ਜਿਹੜਾ ਬਿਜਲੀ ਬੋਰਡ 'ਚ ਹੋਣਾ ਵਾ। ਦੂਜਾ ਜਿਹੜਾ ਆ ਬੀਜ ਆ, ਅਸੀਂ ਫਸਲਾਂ ਬੀਜਦੇ ਆ, ਸਾਡੇ ਕੋਲੇ ਤਜਰਬਾ ਵਾ, 40-40 ਸਾਲ ਸਾਨੂੰ ਖੇਤੀ ਕਰਦੇ ਨੂੰ ਹੋ ਗਏ ਆ। ਜਿਹੜੇ ਬੀਜ ਆ, ਉਹ ਕਿਵੇਂ ਅਸੀਂ ਬੀਜਣੇ ਆ। ਅੱਜ ਸਾਨੂੰ ਸਾਡੇ ਤੇ ਇਹੋ ਜਿਹਾ ਪ੍ਰਚਾਰ ਹੋ ਰਿਹਾ, ਸੋਸ਼ਲ ਮੀਡੀਆ ਤੇ ਹੋ ਰਿਹਾ, ਸਰਕਾਰਾਂ ਕਰ ਰਹੀਆਂ ਵਾ ਵੀ ਇਹ ਜਿਹੜੇ ਬੀਜ ਆ, ਇਹ ਤੁਹਾਡੇ ਬੀਜ ਖੇਤਾਂ 'ਚ ਹਰੇ ਨਹੀਂ ਹੋਣੇਗੇ, ਇਹ ਬੀਜ ਤੁਸੀਂ ਬੀਜਣੇ ਨਹੀਂਗੇ, ਤੁਹਾਡੀ ਫਸਲ ਨੇ ਝਾੜ ਨਹੀਂ ਦੇਣਾ। ਇਹ ਕਿਹੜੇ ਬੀਜ ਲੈ ਕੇ ਆਉਣਗੇ? ਜਿਵੇਂ ਅੱਗੇ ਆਪਾਂ ਕਣਕ ਬੀਜ ਦਿੰਦੇ ਸੀਗੇ, 73 ਕਣਕ ਹੁੰਦੀ ਸੀਗੀ, ਉਹ ਮਾੜੀ ਮੋਟੀ ਇੱਕ ਅੱਧੀ ਗੋਡੀ ਲਾ ਦੇਣੀ। ਇਹ ਜਦੋਂ ਹਰਾ ਇਨਕਲਾਬ ਲੈ ਕੇ ਆ ਗਏ ਆ, ਬਾਹਰਲੇ ਮੁਲਕਾਂ 'ਚੋਂ ਅਨੇਕਾਂ ਕਣਕ ਦੀਆਂ ਜਿਹੜੀਆਂ ਕਿਸਮਾਂ ਉਹ ਲਿਆਏ, ਉਹਦੇ ਨਾਲ ਹੀ ਜਿਹੜੇ ਕਣਕਾਂ ਦੇ ਵਿੱਚ ਨਦੀਨ ਨਵੇਂ ਹੁੰਦੇ ਆ, ਉਹ ਆਉਣ ਲੱਗੇ। ਉਹ ਨਦੀਨਾਂ ਨੂੰ ਮਾਰਨ ਦੀ ਖਾਤਰ ਇਹਨਾਂ ਨੇ ਬੜੀ ਵੱਡੀਆਂ ਪੈਸਟੀਸਾਈਡ ਦੀਆਂ ਫੈਕਟਰੀਆਂ, ਉਹ ਕੰਪਨੀਆਂ ਲੈ ਆਂਦੀਆਂ ਵਾ। ਉਹ ਜਿਹੜੀਆਂ ਦਵਾਈਆਂ ਉਹੀ ਕੰਮ ਕਰਨਗੀਆਂ। ਅੱਜ ਵੀ ਜਿਹੜੇ ਬੀਜ ਇਹਨਾਂ ਨੇ ਲੈ ਕੇ ਆਉਣੇ ਆ, ਉਹ ਬੀਜ ਉਹ ਨਾਲ ਹੀ ਬਿਮਾਰੀਆਂ ਵੀ ਲੈ ਕੇ ਆਉਣਗੇ ਤੇ ਨਾਲ ਕਾਰਪੋਰੇਟ ਆਉਣਗੇ, ਨਾਲ ਹੀ ਜਿਹੜੇ ਉਹ ਬੜੀਆਂ ਬੜੀਆਂ ਕੰਪਨੀਆਂ ਪੈਸਟੀਸਾਈਡ ਦੀਆਂ ਆਉਣਗੀਆਂ, ਉਹ ਮਰਜ਼ੀ ਦੇ ਹਿਸਾਬ ਆਪਾਂ ਨੂੰ ਇਹ ਸਾਰੀ ਜਿਹੜੀ ਆਪਣੀ ਲੁੱਟ ਇਹ ਕਰਨਗੇ। ਕਿਉਂਕਿ ਅੱਜ ਆਪਾਂ ਗੱਲ ਮੇਰੇ ਤੋਂ ਪਹਿਲਾਂ ਕੁਝ ਚੱਲੀ ਸੀਗੀ, ਅੱਜ ਪੂਰੀ ਦੁਨੀਆ ਦੇ ਉੱਤੇ ਆਪਾਂ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦੇ 350 ਸ਼ਤਾਬਦੀ ਪੁਰਬ ਮਨਾ ਰਹੇ ਹਾਂ। ਉਹ ਸਾਡੇ ਗੁਰੂ ਜੀ ਨੇ ਕੁਰਬਾਨੀ ਦਿੱਤੀ ਸੀ ਦਿੱਲੀ ਜਾ ਕੇ ਚਾਂਦਨੀ ਚੌਕ 'ਚ। ਉਹਨੇ ਇਹ ਨਹੀਂ ਸੀ ਦੇਖਿਆ ਵੀ ਜ਼ੁਲਮ ਕਿਹਤੇ ਹੁੰਦਾ, ਹਿੰਦੂਆਂ ਤੇ ਹੁੰਦਾ, ਮੁਸਲਮਾਨਾਂ ਤੇ ਹੁੰਦਾ, ਈਸਾਈਆਂ ਤੇ ਹੁੰਦਾ ਵਾ। ਉਹ ਜ਼ੁਲਮ ਦੇ ਖਿਲਾਫ ਦਿੱਲੀ ਜਾ ਕੇ ਉਹਨਾਂ ਨੇ ਸੀਸ ਦਿੱਤਾ ਵਾ। ਇਸੇ ਤਰ੍ਹਾਂ ਹੀ ਅੱਜ ਪੂਰੇ ਭਾਰਤ ਦੇ ਵਿੱਚ ਜਿਹੜੇ ਕਾਲੇ ਤਿੰਨ ਕਾਨੂੰਨ ਆਏ ਸੀਗੇ, ਉਹ ਪੰਜਾਬ ਦੇ ਬਹਾਦਰ ਲੋਕਾਂ ਨੇ ਉਹ ਲੜਾਈ ਲੜੀ ਆ। ਇੱਥੋਂ ਸ਼ੁਰੂ ਹੋਈ ਲੜਾਈ, ਆਪਾਂ ਦਿੱਲੀ ਚਲੇ ਗਏ। ਦਿੱਲੀ ਦੇ ਵਿੱਚ ਜਦੋਂ ਆਪਣਾ ਸੰਘਰਸ਼ ਦੇਖਿਆ, ਆਪਣੀਆਂ ਕੁਰਬਾਨੀਆਂ ਦੇਖੀਆਂ, ਦੇਸ਼ ਦੀ ਆਜ਼ਾਦੀ ਦੇ ਵਿੱਚ ਤੁਹਾਡਾ ਯੋਗਦਾਨ ਦੇਖਿਆ, ਤੁਸੀਂ 70, 80, 90% ਕੁਰਬਾਨੀਆਂ ਕੀਤੀਆਂ, ਜਿਹੜਾ ਤੁਸੀਂ ਕੱਟੀਆਂ, ਦੇਸ਼ ਆਜ਼ਾਦ ਕਰਾਇਆ। ਪਰ ਉਹ ਆਜ਼ਾਦੀ ਦਾ ਨਿੱਘ ਕੌਣ ਮਾਣ ਰਿਹਾ ਅੱਜ? ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ ਆ, ਉਹ ਜਿਹੜੇ ਲੁਟੇਰੇ ਆ, ਉਹ ਜਿਹੜੇ ਸਾਡੀ ਆਜ਼ਾਦੀ ਦੇ ਮੂਹਰੇ ਅੰਗਰੇਜ਼ਾਂ ਦੇ ਏਜੰਟ ਬਣੇ ਸੀਗੇ, ਉਹ ਅੱਜ ਸਾਡੇ ਤੇ ਰਾਜ ਕਰ ਰਹੇ ਆ। ਮੇਰਾ ਕਹਿਣ ਤੋਂ ਭਾਵ ਆ ਵੀ ਤੁਸੀਂ ਉੱਠੇ ਪੂਰੇ ਭਾਰਤ ਦੇ ਵਿੱਚ ਦਿੱਲੀ ਮੋਰਚੇ 'ਚ ਆ ਗਏ ਵੱਖ-ਵੱਖ ਸਟੇਟਾਂ ਦੇ ਲੋਕ, ਵੀ ਤੁਸੀਂ ਪੰਜਾਬ ਵਾਲੇ ਆ ਜਾਓ, ਸਾਡੀ ਸਟੇਟ 'ਚ ਆ ਜਾਓ, ਤੁਹਾਡੀਆਂ ਹਰੀਆਂ ਪੱਗਾਂ ਵੇਖ ਕੇ ਸਾਡੇ ਲੋਕ ਤੁਹਾਡੇ ਮਗਰ ਤੁਹਾਡੀ ਅਗਵਾਈ ਕਬੂਲਣਗੇ। ਇੱਥੋਂ ਤੱਕ ਪੂਰਾ ਭਾਰਤ ਆਪਾਂ ਇਕੱਠਾ ਕਰ ਲਿਆ। ਆਹ ਦੇਖੋ, ਬਾਹਰਲੇ ਮੁਲਕਾਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਆ, ਕਿਸਾਨਾਂ ਨੇ ਟਰੈਕਟਰ ਮਾਰਚ ਕੀਤੇ ਆ। ਆਹ ਮੋਦੀ ਗਿਆ ਸੀਗਾ ਬਾਹਰ ਦੇ ਕਿੰਨੇ ਮੁਲਕਾਂ ਦੇ ਵਿੱਚ, ਇਹਦੇ ਪੈਰ ਨਹੀਂ ਲੱਗਣ ਦਿੱਤੇ ਕਿਸਾਨਾਂ ਨੇ। ਇਹੀ ਜਿਹੜਾ ਆਉਣ ਵਾਲਾ ਮੋਰਚਾ ਸਮਾਂ ਹੈਗਾ ਵਾ, ਕਿਉਂਕਿ ਤੁਸੀਂ ਸਾਰਾ ਕੁਝ ਬੋਲ ਰਹੇ, ਬੋਲਣ ਵਾਲਾ ਕੁਝ ਰਿਹਾ ਨਹੀਂ ਬਹੁਤਾ। ਮੈਂ ਸਾਡੀ ਜਥੇਬੰਦੀ ਵੱਲੋਂ ਸਾਡੇ ਬਲਾਕ ਦੇ ਆਗੂ ਸਿੱਧਵਾਂ ਬੇਟ ਦੇ ਬੈਠੇ ਆ, ਸਾਡੇ ਆਪਣੇ ਜਨੇਤਪੁਰੇ ਵਾਲੇ ਹਰਜੀਤ ਸਿੰਘ ਤੇ ਆਪਣਾ ਸਾਡੇ ਜ਼ਿਲ੍ਹਾ ਸਕੱਤਰ, ਸਾਡੇ ਜਗਰਾਉਂ ਦੇ ਪ੍ਰਧਾਨ ਬੈਠੇ ਆ ਚੰਦ ਸਿੰਘ, ਜ਼ਿਲ੍ਹੇ ਦੇ ਮੀਤ ਪ੍ਰਧਾਨ ਬੈਠੇ ਆ, ਇਸੇ ਤਰ੍ਹਾਂ ਸਾਡੇ ਅੱਜ ਸੰਬੰਧੀ ਬਲਾਕ ਦੇ ਬੈਠੇ ਆ ਦਵਿੰਦਰ ਗੁੜੇ। ਅਸੀਂ ਵੱਡੀ ਗਿਣਤੀ ਤੇ ਸਾਰੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਆਏ ਆ। ਇਕੱਠੇ ਹੋ ਕੇ ਆਉਣ ਦਾ ਮਤਲਬ ਇਕੱਠ ਲੋਹੇ ਦੀ ਲੱਠ, ਇਕੱਠੇ ਹੋਵਾਂਗੇ, ਲੜਾਈਆਂ ਜਿੱਤਾਂਗੇ। ਅੱਜ ਮੈਂ ਤੁਹਾਨੂੰ ਇੱਕ ਹੋਰ ਜਿਹੜੀ ਅਗਲੀ ਕੱਲ੍ਹ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਣ ਜਾ ਰਹੀ ਆ, ਉਹਦੇ ਵਿੱਚ ਫੈਸਲਾ ਹੋ ਜਾਣਾ ਵਾ। ਜਿਵੇਂ ਆਪਾਂ ਦਿੱਲੀ ਜਾਣ ਤੋਂ ਪਹਿਲਾਂ ਆ ਰੇਲਵੇ ਸਟੇਸ਼ਨਾਂ ਤੇ ਬਹਿ ਗਏ ਸੀਗੇ, ਵੱਡੇ ਵੱਡੇ ਮਾਲ ਘੇਰ ਲਏ ਸੀ ਅੰਬਾਨੀਆਂ ਅਡਾਨੀਆਂ ਦੇ ਕਾਰਪੋਰੇਟਾਂ ਦੇ। ਆ ਜਿਹੜੇ ਟੋਲ ਲਾਏ ਆ, ਇਹਨਾਂ ਤੇ ਘੇਰਾ ਪਾ ਲਿਆ ਸੀ ਆਪਾਂ। ਦਿੱਲੀ ਗਏ ਸੀ 2 ਦਿਨ ਦੇ ਲਈ, ਕਹਿ ਕੇ ਗਏ ਸੀਗੇ 6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲਓ, ਤੇ 13 ਮਹੀਨੇ ਉੱਥੇ ਬੈਠੇ ਰਹੇ ਆ। ਹੁਣ ਵੀ ਕੱਲ੍ਹ ਨੂੰ ਫੈਸਲਾ ਹੋ ਜਾਣਾ ਵਾ, ਉਹ ਮਾਲ ਰੋਕਣੇ ਆ, ਉਹ ਰੇਲਾਂ ਰੋਕਣੀਆਂ ਵਾ, ਉਹ ਟੋਲ ਰੋਕਣੇ ਆ, ਕੀ ਵੀ ਫੈਸਲਾ ਹੋਊਗਾ, ਉੱਥੇ ਪੱਕੇ ਮੋਰਚੇ ਲੱਗਣਗੇ। ਕਿਉਂਕਿ ਜਿਹੜੇ ਆ ਦੋ ਬਿੱਲ ਆ, ਜਿਹੜੇ ਆਮ ਜਨਤਾ ਨੂੰ ਮਾਰਨ ਵਾਲੇ ਬਿੱਲ ਆ, ਇਹ ਮੋਦੀ ਦੇ ਆ ਜਿਹੜਾ ਅਜਲਾਸ ਚੱਲ ਰਿਹਾ ਪਾਰਲੀਮੈਂਟ ਦਾ, ਉਹਦੇ ਵਿੱਚ ਲੈ ਕੇ ਆਉਣੇ ਆ। ਪਰ ਆਪਾਂ ਉਦੋਂ ਪਹਿਲਾਂ ਬਹਿ ਜਾਂਗੇ ਪੱਕੇ ਮੋਰਚੇ ਲਾ ਕੇ। ਜੇ ਤਾਂ ਕਾਨੂੰਨ ਲੈ ਆਇਆ ਬਣਾ ਕੇ, ਪੱਕਾ ਮੋਰਚਾ ਚੱਲੂ ਜਿਵੇਂ ਦਿੱਲੀ ਚੱਲਿਆ ਸੀਗਾ। ਜੇ ਉਹਨਾਂ ਨੇ ਵਾਪਸ ਲੈ ਲਏ, ਫਿਰ ਜਿਵੇਂ ਸਾਡੀ ਸੰਯੁਕਤ ਮੋਰਚੇ ਦੀ ਜਿਹੜੀ ਆਗੂ ਟੀਮ ਆ, ਉਹਦਾ ਜੋ ਵੀ ਸਾਨੂੰ ਹੁਕਮ ਆਊਗਾ, ਉਹਦੇ ਮੁਤਾਬਕ ਅਸੀਂ ਉਹ ਵਾਪਸ ਵੀ ਲੈ ਲਾਂਗੇ। ਤੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਵੀ ਇਕੱਠੇ ਹੋ ਕੇ, ਐਡੀ ਛੋਟੀ ਲੜਾਈ ਨਹੀਂ ਗੀ ਇਹ, ਲੜਾਈ ਉਦੋਂ ਵੀ ਵੱਡੀ ਆ, ਕਿਉਂਕਿ ਦੁਸ਼ਮਣ ਹੁਣ ਸਾਡਾ ਉਦੋਂ ਵੀ ਵੱਡਾ ਹੋ ਗਿਆ ਵਾ। ਤੇ ਨਾਲ ਹੀ ਉਹਦੇ ਆ ਜਿਹੜੀ ਪੰਜਾਬ ਸਰਕਾਰ ਆ, ਸਾਡੀ ਸਰਕਾਰ ਆ, ਸਾਡੇ ਦਿੱਲੀ ਅੰਦੋਲਨ ਦੀ ਸਰਕਾਰ ਆ, ਉਹਦੇ ਵਿੱਚੋਂ ਨਿਕਲੀ ਸਰਕਾਰ ਆ, ਇਹ ਵੀ ਅੱਜ ਉਹ ਤੋਂ ਮੁਨਕਰ ਹੋ ਰਹੀ ਆ। ਸਾਡਾ ਜਿਹੜਾ ਮੁੱਖ ਮੰਤਰੀ ਆ, ਭੱਜ ਗਿਆ ਵਿਦੇਸ਼ਾਂ ਦੀ ਸੈਰ ਕਰਨ। ਉਹਨੂੰ ਵਾਰਨਿੰਗ ਦਿੱਤੀ ਸੀਗੀ ਵੀ ਤੂੰ 28 30 ਤਰੀਕ ਤੱਕ ਸਾਨੂੰ ਦੱਸ ਵੀ ਇਹ ਬਿੱਲਾਂ ਦਾ ਵਿਰੋਧ ਕਰਦਾ ਜਾਂ ਇਹਨਾਂ ਦੇ ਹੱਕ 'ਚ ਆ। ਉਹ ਇਹ ਸਾਰਾ ਕੁਝ ਕਹਿਣ ਦੀ ਬਜਾਏ ਬਾਹਰ ਭੱਜ ਗਿਆ ਵਾ, ਲੁਕਿਆ ਬੈਠਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਫੈਸਲਾ ਹੋਊਗਾ, ਆਪਾਂ ਤਿਆਰ ਬਰ ਤਿਆਰ ਰਹਿਣਾ ਵਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।